ਇੱਥੇ ਤੱਕ ਲਿਖਿਆ ਜਿਹੜੇ ਪਰਮਾਣੂ ਬੰਬ ਨਾ, ਇਹ ਪਟਾਕਿਆਂ ਵਾਂਗ ਚੱਲਣਗੇ, ਪਰ ਨੁਕਸਾਨ ਨਹੀਂ ਹੋਊਗਾ ਕਿਸੇ ਦਾ।
ਹਾਂਜੀ। ਠੀਕ ਹੈ ਜੀ।
ਛੇ ਮਹੀਨੇ ਇੱਥੇ ਆ ਕੇ ਰਹਿਣਾ ਪੈਣਾ ਜਦੋਂ ਜੰਗ ਲੱਗੇਗੀ।
ਅੱਛਾ ਜੀ। ਮਤ
ਹੁਣ ਹਿੰਦੁਸਤਾਨ ਦਾ ਨਾਮ ਬਦਲ ਜਾਏਗਾ, ਹਿੰਦੁਸਤਾਨ ਦੀ ਰਾਜਧਾਨੀ ਬਦਲ ਜਾਏਗੀ।
ਅੱਛਾ ਜੀ, ਰਾਜਧਾਨੀ ਦੱਸਿਆ ਜੀ ਉਹਨਾਂ ਨੇ ਕੁਛ?
ਹਾਂ ਹਾਂਜੀ, ਨਵਾਂ ਚੰਡੀਗੜ੍ਹ। ਹਿੰਦੁਸਤਾਨ ਦਾ ਨਾਮ ਹੈਗਾ ਮੋਕਿਸਤਾਨ। ਉਹਨਾਂ ਨੇ ਪਹਿਲੇ ਲਿਖ ਦਿੱਤਾ ਵੀ ਵੱਡੇ ਸਟੇਸ਼ਨ ਦੇ ਲਾਗੇ ਵੱਡੇ ਵੱਡੇ ਗੋਦਾਮ ਹੋਣਗੇ, ਉਹਦੇ ਵਿੱਚ ਜੋ ਇਸ ਸਥਾਨ ਦੇ ਉੱਤੇ ਤੁਸੀਂ ਆਏ ਹੋ, ਇਹ ਤੁਹਾਡੇ ਪਿਛਲੇ ਕਰਮ ਖਤਮ ਹੋ ਗਏ, ਨਵੇਂ ਸ਼ੁਰੂ ਹੁੰਦੇ ਆ।
ਮੋਕਿਸਤਾਨ। ਹਾਂਜੀ। ਹਾਂਜੀ। ਅੱਛਾ ਜੀ, ਇਹ ਵੀ। ਅੱਛਾ ਜੀ।
ਇਹ ਉਹ ਸਥਾਨ ਹੈ ਇੱਥੇ ਇਹਦੇ ਨੂੰ ਕਿ ਇਹ ਬੰਦਾ ਸਿੰਘ ਬਹਾਦਰ ਇੱਥੇ ਆਏ ਸੀਗੇ, ਪਹਿਲਾਂ ਹੀ ਦੱਸਤਾ।
ਹਾਂਜੀ। ਅੱਛਾ, ਉਹਨਾਂ ਨੇ ਪਹਿਲਾਂ ਹੀ ਦੱਸਤਾ ਸੀ।
ਦੂਜੀ ਗੱਲ ਉਹਨਾਂ ਨੇ ਇਹ ਕਿਹਾ ਸੀਗਾ ਵੀ ਵੀ ਅਠਾਰਾਂ ਉੱਨੀ ਦੇ ਵਿੱਚ ਗੱਡੀਆਂ, ਮੋਟਰਾਂ, ਜਹਾਜ਼ ਸਭ ਬੰਦ ਹੋ ਜਾਣਗੇ।
ਹਾਂਜੀ। ਅਠਾਰਾਂ ਉੱਨੀ ਦੇ ਵਿੱਚ ਜੀ।
ਹਾਂ,
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਅਸੀਂ ਆਏ ਸੀ ਆਪਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੀਆਂ ਗੁਫਾਵਾਂ ਤੇ, ਪਿੰਡ ਰੇਲ ਮਾਜਰਾ ਰੋਪੜ ਦੇ ਬਿਲਕੁਲ ਨੇੜੇ ਰਹਿ ਜਾਂਦਾ। ਤੇ ਇੱਥੇ ਬਾਬਾ ਜੀ ਸੇਵਾ ਕਰਦੇ, ਬਾਬਾ ਕ੍ਰਿਸ਼ਨ ਸਿੰਘ ਜੀ। ਤੇ ਇੱਥੇ ਜਿਹੜੀ ਆਪਾਂ ਕਹਿ ਲਈ ਵੀ ਬਾਬਾ ਜੀ ਚਾਂਦੀ ਰਾਮ ਜੀ ਨੇ ਵੀ ਤਪ ਕੀਤਾ ਹੋਇਆ ਹੈਗਾ। ਤੇ ਬਾਬਾ ਜੀ ਮਤਲਬ ਇੱਧਰ ਗੁਫਾ ਆ ਗਈ, ਉਹਨਾਂ ਦੀ ਵੀ ਮਤਲਬ ਸਾਂਭ ਸੰਭਾਲ ਕਰ ਰਹੇ ਆ, ਵੀ ਜਿੰਨੀ ਕੁ ਹੁੰਦੀ ਹੈ ਨਾ ਸੇਵਾ ਕਰ ਰਹੇ ਆ ਬਾਬਾ ਜੀ। ਤੇ ਬਾਬਾ ਜੀ ਨਾਲ ਵੀ ਕੁਛ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂਜੀ, ਠੀਕ
ਜੀ ਬਿਲਕੁਲ। ਤੇ ਆਪਾਂ ਜਿਵੇਂ ਬਾਬਾ ਚਾਂਦੀ ਰਾਮ ਜੀ ਨੇ ਮਤਲਬ ਇੱਥੇ ਤਪ ਕੀਤਾ ਸੀ, ਉਹਨਾਂ ਬਾਰੇ ਵੀ ਜ਼ਰੂਰ ਦੱਸੋ ਜੀ ਨਾ।
ਹਾਂਜੀ, ਜੋ ਉਹਨਾਂ ਨੇ ਇੱਥੇ ਲਿਖਤ ਕੀਤੀ ਹੈ ਨਾ, ਉਹ ਵਰਲਡ 'ਚ ਨਹੀਂ ਹੈਗੀ, ਸਾਰੇ ਵਰਲਡ 'ਚ ਕਿਤੇ ਨਹੀਂ ਹੈ।
ਹਾਂਜੀ। ਠੀਕ ਹੈ ਜੀ।
ਉਹਨਾਂ ਨੇ ਇਹਦੇ ਨੂੰ ਕਿ ਪਹਿਲਾਂ ਹੀ ਇਹਦੇ ਨੂੰ ਕਿ ਲਿਖ ਦਿੱਤਾ ਸੀ ਵੀ ਇਹ ਇਹ ਜਿਹੜੀ ਜਗ੍ਹਾ ਹੂੰ ਇਹ ਬੰਦਾ ਸਿੰਘ ਬਹਾਦਰ ਇੱਥੇ ਆਏ ਸੀਗੇ, ਪਹਿਲਾਂ ਹੀ ਦੱਸਤਾ।
ਜੀ। ਹਾਂਜੀ। ਅੱਛਾ, ਉਹਨਾਂ ਨੇ ਪਹਿਲਾਂ ਹੀ ਦੱਸਤਾ ਸੀ।
ਦੂਜੀ ਗੱਲ ਉਹਨਾਂ ਨੇ ਇਹ ਕਿਹਾ ਸੀਗਾ ਵੀ ਵੀ ਅਠਾਰਾਂ ਉੱਨੀ ਦੇ ਵਿੱਚ ਗੱਡੀਆਂ, ਮੋਟਰਾਂ, ਜਹਾਜ਼ ਸਭ ਬੰਦ ਹੋ ਜਾਣਗੇ।
ਹਾਂਜੀ। ਅਠਾਰਾਂ ਉੱਨੀ ਦੇ ਵਿੱਚ ਜੀ।
ਹਾਂ, ਗੱਡੀਆਂ, ਮੋਟਰਾਂ, ਜਹਾਜ਼, ਗੁਰਦੁਆਰੇ, ਮੰਦਰ ਸਭ ਬੰਦ ਹੋ ਜਾਣਗੇ।
ਹਾਂਜੀ।
ਕੋਈ ਸੰਤ ਨੇ ਕਿਸੇ ਨੇ ਨਹੀਂ ਕਿਹਾ ਅੱਜ ਤੱਕ।
ਹਾਂਜੀ।
ਦੂਜੀ ਗੱਲ ਉਹਨੇ ਕਿਹਾ ਸੀ ਪਹਿਲਾਂ ਪਹਿਲੇ ਹਾਂਜੀ ਹਾਂ, ਅਸੀਂ ਪੁੱਛਿਆ ਸੀ ਵੀ ਇਹ ਕੀ ਆਊਗਾ, ਕਹਿੰਦੇ ਗੈਸ ਆਏਗੀ ਇੱਦਾਂ ਦੀ।
ਉਹ ਉਹ ਕਰੋਨਾ ਦੀ ਗੱਲ ਕਰੀ ਸੀ ਉਹਨਾਂ ਨੇ ਜੀ, ਭਵਿੱਖਬਾਣੀ ਕੀਤੀ ਸੀ ਉਹਨਾਂ ਨੇ। ਅੱਛਾ ਜੀ।
ਫਿਰ ਉਹਨਾਂ ਨੇ ਪਹਿਲਾਂ ਇਹ ਕਿਹਾ ਸੀ ਵੀ ਜਿਹੜੀਆਂ ਗੱਡੀਆਂ ਦੇ ਉੱਤੇ ਲਾਲ ਬੱਤੀਆਂ ਲੱਗੀਆਂ, ਉਹ ਕਿਸੇ ਸਾਰੀ ਗੱਡੀਆਂ ਦੇ ਉੱਤਰ ਜਾਊਗੀਆਂ, ਕਿਸੇ ਗੱਡੀ 'ਤੇ ਲਾਲ ਬੱਤੀ ਨਹੀਂ ਹੋਏਗੀ।
ਹਾਂਜੀ। ਜੀ ਜੀ।
ਉਹ ਸਾਰਾ ਕੁਛ ਇਹਨੂੰ ਕਿਹਾ। ਫਿਰ ਉਹਨਾਂ ਨੇ ਇਹ ਕਿਹਾ ਵੀ ਇਹਨੂੰ ਕਿ ਜਿਹੜਾ ਹੈ ਇਹ ਸਥਾਨ ਆ ਜਿਹੜਾ ਹੁਣ ਤੁਹਾਡਾ ਮੁਹਾਲੀ ਦਾ ਏਅਰਪੋਰਟ ਆ, ਇੱਥੇ ਬਣਨਾ ਸੀਗਾ।
ਅੱਛਾ, ਇੱਧਰਲੀ ਸਾਈਡ ਜੀ। ਜੀ।
ਹਾਂ, ਇੱਥੇ ਦਾ ਮਨਜ਼ੂਰ ਇੱਥੇ ਦਾ, ਅਤੇ ਉਹ ਉਹਦੇ ਕਿ ਤਦ ਫਿਰ ਇੱਥੇ ਜਗ੍ਹਾ ਨਹੀਂ ਹੋਣ ਕਰਕੇ ਉੱਥੇ ਗਿਆ ਉਹ।
ਜੀ। ਠੀਕ ਹੈ ਜੀ।
ਹਾਂ, ਇਹ ਸਥਾਨ ਜਿਹੜਾ ਮਤਲਬ ਕਿ ਗੁਪਤ ਗੁਫਾਵਾਂ ਹੈ, ਚਾਰ ਚਾਰ ਸੌ ਸਾਲ ਇਹ ਉਹਨਾਂ ਨੇ ਕਿਹਾ ਸੀ ਸਾਨੂੰ ਵੀ ਤੁਸੀਂ ਕਿਸੇ ਨੂੰ ਦੱਸਣਾ ਨਹੀਂ, ਇੱਕੀਵੀਂ ਸਦੀ ਦੇ ਵਿੱਚ ਆ ਕੇ ਪ੍ਰਗਟ ਹੋਣਗੇ, ਕਿਸੇ ਨੂੰ ਨਹੀਂ ਪਤਾ।
ਬਿਲਕੁਲ ਜੀ। ਇਹ ਮਤਲਬ ਕਿੰਨੇ 'ਚ ਪ੍ਰਗਟ ਹੋਈਆਂ ਸੀ? ਹਾਂਜੀ। ਪਹਿਲਾਂ ਕਿਸੇ ਨੂੰ ਨਹੀਂ ਪਤਾ ਸੀਗਾ ਜੀ।
ਇੱਕੀ ਦੇ ਵਿੱਚ ਆ ਕੇ ਲੋਕੀ ਇੱਥੇ ਆਉਣ ਲੱਗੇ, ਗੁਫਾ ਦੇਖਣ ਲੱਗੇ।
ਹਾਂਜੀ।
ਉਸ ਤੋਂ ਪਹਿਲਾਂ ਉਹ ਫਿਲਮ ਬਣੀ ਚਾਰ ਸਾਹਿਬਜ਼ਾਦੇ, ਉਹਦੇ 'ਚ ਓਮਪੁਰੀ ਨੇ ਕਿਹਾ ਵੀ ਗੁਫਾ ਬਾਬਾ ਬੰਦਾ ਸਿੰਘ ਬਹਾਦਰ ਹੈਂ, ਰੈਲ ਮਾਜਰਾ, ਬਲਾਚੌਰ ਰੋਡ ਅਤੇ ਇਹ ਗੁਫਾ ਹੈ ਉੱਥੇ।
ਹਾਂਜੀ। ਜੀ। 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 ਜੀ।
ਹਾਂਜੀ, ਇਹ ਸਥਾਨ ਇੱਥੇ ਤਾਂ ਜੋ ਕੁਛ ਮਤਲਬ ਹੈਗਾ ਇਹ ਲਿਖਤ ਹੈ, ਲਿਖਤ ਵਰਲਡ 'ਚ ਕਿਤੇ ਨਹੀਂ ਹੈਗਾ।
ਜੀ।
ਕੋਈ ਵੀ ਇੱਕ ਵੀ ਬੰਦਾ ਮੈਨੂੰ ਦਿਖਾਓ ਜਿਹੜਾ ਕਹਿੰਦਾ ਮੈਂ ਲਿਖਤ ਕੀਤੀ।
ਜੀ। ਜਿਹੜੀ ਆਪਾਂ ਹੁਣ ਗੱਲਬਾਤ ਸੁਣਦੇ ਹਾਂ, ਬਾਹਲਾ ਹੀ ਰੌਲਾ ਪਿਆ ਰੱਖਿਆ YouTube 'ਤੇ, ਕਹਿੰਦੇ ਵੀ ਵਰਲਡ ਵਾਰ ਥ੍ਰੀ ਛਿੜ ਜਾਣੀ ਆ, ਕੋਈ ਕਹਿੰਦਾ ਵੀ ਭੁਚਾਲ ਆ, ਵੀ ਦੁਨੀਆ ਤਬਾਹ ਹੋ ਜਾਣੀ ਆ, ਸਾਰਾ ਕੁਛ ਇੱਦਾਂ ਤਹਿਸ ਨਹਿਸ ਹੋ ਜਾਣਾ, ਵੀ ਉਹ ਕਿੰਨੀ ਕੁ ਸੱਚ ਹੈ ਜੀ?
ਹਾਂ, ਨਹੀਂ ਜੀ, ਕੁਛ ਨਹੀਂ ਹੋਣਾ ਜੀ, ਤੁਹਾਡੇ ਸਾਹਮਣੇ ਹੀ ਹੈ।
ਹਾਂਜੀ। ਜੀ।
ਦੁਨੀਆ ਦਾ ਨੂੰ ਕਿ ਇਹ ਜਾ ਕੇ ਇਹਦੇ ਨੂੰ ਕਿ ਉੱਨੀ ਸੌ ਦੋ ਹਜ਼ਾਰ ਲੰਘ ਕੇ ਜਾ ਕੇ ਨਾ,
ਹਾਂਜੀ।
ਮਤਲਬ ਸੱਠ ਸੱਤਰ 'ਚ ਜਾ ਕੇ ਉਹ ਵੀ ਮਾੜਾ ਮੋਟਾ ਜਿਹੜੇ ਬੰਬ ਉਹਨਾਂ ਨੇ ਇੱਥੇ ਤੱਕ ਲੈ ਗਿਆ, ਜਿਹੜੇ ਪਰਮਾਣੂ ਬੰਬ ਨਾ ਇਹ ਪਟਾਕਿਆਂ ਵਾਂਗ ਚੱਲਣਗੇ, ਨੁਕਸਾਨ ਨਹੀਂ ਹੋਊਗਾ ਕਿਸੇ ਦਾ।
ਹਾਂਜੀ। ਠੀਕ ਹੈ ਜੀ, ਮਤਲਬ ਮਹਾਰਾਜ ਆਪ ਰੱਖਿਆ ਕਰਨਗੇ।
ਹਾਂ, ਆਪ ਕਰਨਗੇ ਬਸ।
ਠੀਕ ਹੈ ਜੀ।
ਜਿਹੜਾ ਕਹਿੰਦਾ ਨਾ ਸੌ ਕੋਹ ਤੇ ਦੀਵਾ ਜਗੇਗਾ, ਸੌ ਕੋਹ ਦਾ ਮਤਲਬ ਇਹ ਹੈ ਵੀ ਪੰਜ ਕਿਲੋਮੀਟਰ।
ਹਾਂਜੀ। ਬਾਰਾਂ ਕੋਹ 'ਤੇ ਗਿਆ ਸੀਗਾ ਜਿੱਦਾਂ।
ਹਾਂ, ਫਿਰ ਪੰਜ ਕਿਲੋਮੀਟਰ ਹੋਇਆ ਸਾਰਾ।
ਹਾਂ, ਹਾਂਜੀ ਹਾਂਜੀ।
ਹਾਂ
ਠੀਕ ਹੈ ਜੀ। ਉਹ ਮਤਲਬ ਜਿਵੇਂ ਆਪਾਂ ਕਹਿੰਦੇ ਵੀ ਬਾਰਾਂ ਕੋਹ 'ਤੇ ਦੀਵਾ ਜਗਣਾ, ਉਹਨੂੰ ਦੋ ਤਰ੍ਹਾਂ ਨਾਲ ਜੋੜਿਆ ਜਾਂਦਾ ਜੀ। ਇੱਕ ਤਾਂ ਕਹਿੰਦੇ ਵੀ ਰੱਬ ਨਾਲ ਭਗਤੀ ਹੋਊਗਾ ਜੀ, ਰੱਬ ਨਾਲ ਜੁੜੂਗਾ,
ਹਾਂ, ਜਿਹੜਾ ਜਿਹੜਾ ਪਰਮਾਤਮਾ ਦਾ ਸਿਮਰਨ ਕਰੇਗਾ ਉਹ ਉਹ ਬਚੇਗਾ।
ਸਿਮਰਨ ਕਰਨ ਵਾਲਾ ਹੀ ਉਹੀ ਬਚੂਗਾ ਜੀ ਕੋਈ।
ਇਸ ਸਥਾਨ ਦੇ ਉੱਤੇ ਤੁਸੀਂ ਆਏ ਹੋ, ਇਹ ਤੁਹਾਡੇ ਪਿਛਲੇ ਕਰਮ ਖਤਮ ਹੋ ਗਏ, ਨਵੇਂ ਸ਼ੁਰੂ ਹੁੰਦੇ ਆ।
ਹਾਂਜੀ। ਅੱਛਾ ਜੀ, ਇਹ ਵੀ। ਅੱਛਾ ਜੀ।
ਇਹ ਉਹ ਸਥਾਨ ਹੈ। ਇੱਥੇ ਇਹਦੇ ਨੂੰ ਕਿ ਥੱਲੇ ਖੂਹ ਹੈਗਾ, ਉੱਥੇ ਕਿਸੇ ਦੇ ਬੱਚਾ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਉੱਥੇ ਜਲ ਲੈ ਕੇ ਉੱਥੇ ਨਹਾ ਲਓ ਤੁਸੀਂ, ਜਾਂ ਕੋਈ ਤੁਹਾਡਾ ਕੋਈ ਕੰਮ ਰੁਕਿਆ, ਕਿਤੇ ਸੱਟ ਲੱਗੀ ਆ, ਦਵਾਈ ਦੀ ਲੋੜ ਨਹੀਂ, ਉੱਥੇ ਤੁਸੀਂ ਲੈ ਕੇ ਨਹਾ ਲਓ।
ਹਾਂਜੀ। ਹਾਂਜੀ। ਉਹ ਉਹ ਪੁਰਾਤਨ ਖੂਹ ਹੈ ਜੀ
ਹਾਂ, ਉਹ ਚਾਰ ਸੌ ਸਾਲਾਂ ਪੁਰਾਣਾ ਖੂਹ ਹੈ।
ਜੋ ਮਤਲਬ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਕੇਵ ਉਹਨਾਂ।
ਪੁਰਾਣੇ। ਹਾਂ, ਦੋ ਖੂਹ ਆ ਇਹ ਦੋ, ਇੱਕ ਹਲਟੀ ਤੇ ਲੱਗੀ, ਇੱਕ ਤੇ ਨਲਕਾ ਲੱਗਾ।
ਹਾਂਜੀ। ਹਾਂਜੀ।
ਜਿਹੜਾ ਨਲਕੇ ਵਾਲਾ ਖੂਹ ਆ ਉਹ ਉਹਦੇ ਨੂੰ ਕਿ ਉਹ ਉੱਥੇ ਤੁਸੀਂ ਕੋਈ ਜਦੋਂ ਮਰਜ਼ੀ ਆ ਕੇ ਉਹਨੂੰ ਕਿ ਕਿਤੇ ਵੀ ਤੁਹਾਨੂੰ ਕਿਤੇ ਕੋਈ ਜ਼ਖਮ ਆ ਕੁਛ, ਉੱਥੇ ਪੈਰ ਧੋ ਲਓ, ਹੱਥ ਧੋ ਲਓ, ਬਸ ਠੀਕ ਹੈ, ਬਿਲਕੁਲ ਸਹੀ।
ਠੀਕ ਹੈ ਜੀ। ਸਹੀ ਹੋ ਜਾਣਾ ਜੀ।
ਜੰਗਲ ਦੀਆਂ ਜੜੀ ਬੂਟੀਆਂ ਦਾ ਪਾਣੀ ਹੈ, ਸੰਤਾਂ ਦਾ ਆਸ਼ੀਰਵਾਦ ਹੈ।
ਹਾਂਜੀ। ਜੀ।
ਇਸ ਸਥਾਨ 'ਤੇ ਸੰਤ ਬਹੁਤ ਆਏ।
ਅੱਛਾ ਜੀ, ਮਤਲਬ ਇੱਥੇ ਤਪ ਕੀਤਾ, ਪਾਸੇ ਹੈ ਨਾ ਜੀ?
ਇਹ ਤਪ ਕੀਤਾ। ਇਸ ਸਥਾਨ ਦੇ ਉੱਤੇ ਪਹਿਲਾਂ ਸੰਤਾਲੀ ਤੋਂ ਪਹਿਲਾਂ ਸੰਤ ਸੁੰਦਰਦਾਸ ਜੀ ਰਹਿੰਦੇ ਸੀ।
ਠੀਕ ਹੈ ਜੀ।
ਸੁੰਦਰਦਾਸ ਜੀ ਤੋਂ ਬਾਅਦ ਫਿਰ ਸੰਤਾਂ ਦੇ ਨੂੰ ਕਿ ਦਲੀਪ ਸਿੰਘ ਜੀ ਆਏ।
ਜੀ।
ਉਹਨਾਂ ਤੋਂ ਬਾਅਦ ਫਿਰ ਸੰਤ ਜਵਾਲਾ ਸਿੰਘ ਜੀ ਇੱਥੇ ਆਏ।
ਹਾਂਜੀ।
ਉਸ ਤੋਂ ਬਾਅਦ ਫਿਰ ਕਰਤਾਰ ਸਿੰਘ ਜੀ ਭੈਰੋਵਾਲ ਵਾਲੇ ਆਏ।
ਜੀ।
ਰਿਹਾ ਕੋਈ ਨਹੀਂ ਇੱਕ ਘੰਟੇ ਤੋਂ ਵੱਧ।
ਅੱਛਾ ਜੀ।
ਹਾਂ, ਇੱਥੇ ਇਹਨੂੰ ਕਿ ਫਿਰ ਇੱਥੇ ਸੇਵਾ ਸਿੰਘ ਕੜਿਆਂ ਵਾਲੇ ਆਏ, ਉਹਨਾਂ ਨੇ ਥੱਲੇ ਬਾਗ ਲਾਇਆ ਸੀ, ਥੱਲੇ ਬਾਗ ਹੁੰਦਾ ਸੀ।
ਅੱਛਾ ਜੀ।
ਉਹ ਵੀ ਦਿਨੇ ਦਿਨੇ ਆਉਂਦੇ ਸੀ, ਸ਼ਾਮ ਨੂੰ ਪਿੰਡ ਚਲੇ ਜਾਂਦੇ।
ਹੋ
ਪਿੰਡ ਜਦੋਂ ਆਉਂਗੇ ਰਾਹ 'ਚੋਂ ਟੈਂਕੀ ਦੇ ਕੋਲੇ ਕਮਰਾ ਬਣਿਆ ਖੇਤਾਂ 'ਚ ਇਕੱਲਾ ਹੀ, ਉਹ ਇਕੱਲਾ ਉੱਥੇ ਉਸ ਕਮਰੇ 'ਤੇ ਉੱਥੇ ਰਹਿੰਦੇ, ਗੋਲ ਜਿਹਾ ਬਣਿਆ ਪੁਰਾਣਾ ਕਮਰਾ।
ਹਾਂਜੀ ਹਾਂਜੀ। ਉੱਥੇ ਰਹਿ ਜੀ, ਮਤਲਬ ਸੇਵਾ ਕਰਦੇ ਸੀ।
ਹਾਂ, ਉਹ ਸੇਵਾ ਕਰਦੇ। ਇੱਕ ਇੱਥੇ ਜਨਾਨੀ ਰਹਿੰਦੀ ਸੀ ਉਹਨਾਂ ਦੇ ਨਾਲ, ਉਹ ਉਹ ਖੂਹ ਉਹਦੇ ਆਪਣੇ ਇਸ ਖੂਹ 'ਤੇ ਨਹਾਉਂਦੀ ਸੀ।
ਹਾਂਜੀ। ਜੀ। ਠੀਕ ਹੈ ਜੀ।
ਉਹਦਾ ਨਾਂ ਸੀ ਪੂਰੋ, ਇਸ ਪਿੰਡ ਦੀ ਸੀਗੀ। ਉਹ ਸੇਵਾ ਕਰਦੀ ਸੀ ਸੰਤਾਂ ਦੀ, ਸੰਤ ਸੁੰਦਰ ਦਾਸ ਜੀ ਦੀ ਸੇਵਾ ਕਰਦੇ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਇਸ ਸਥਾਨ 'ਤੇ ਇੱਕ ਬੰਦਾ ਰਾਤ ਨਹੀਂ ਰਹਿ ਸਕਦਾ।
ਕੀ ਚੱਕਰ ਹੈ ਬਾਬਾ ਜੀ?
ਇਹ ਇੱਥੇ ਸ਼ਕਤੀਆਂ ਇੱਥੇ ਇੱਦਾਂ ਦੀਆਂ। ਹੁਣ ਹੁਣ ਤਾਂ ਅਸੀਂ ਰਹਿੰਦੇ, ਉਹਨਾਂ ਨੇ ਸੰਤ ਸੁੰਦਰ ਦਾਸ ਜੀ ਨੇ ਆਪਣੇ ਇੱਥੇ ਇੱਕ ਪਿੰਡ ਦਾ ਮੁਨਸ਼ੀ ਰਾਮ ਆ, ਉਹਨਾਂ ਨੂੰ ਚੌਧਰੀ, ਉਹਨੂੰ ਮੁਨਸ਼ੀ ਰਾਮ ਨੂੰ ਦੇ ਗਏ ਸੀ ਸਮਾਨ ਸਾਰਾ ਵੀ ਇੱਥੇ ਸੰਤ ਆਉਣਗੇ ਗ੍ਰਸਤੀ, ਉਹਨਾਂ ਨੇ ਰਹਿਣਾ ਇੱਥੇ, ਹੋਰ ਕੋਈ ਨਹੀਂ ਰਹਿ ਸਕਦਾ।
ਅੱਛਾ ਜੀ। ਜੀ। ਹਾਂਜੀ। ਅੱਛਾ ਜੀ।
ਜਿੰਨੇ ਵੀ ਸੰਤ ਆਏ ਇੱਥੇ ਕੋਈ ਨਹੀਂ ਰਿਹਾ।
ਜੀ।
ਉਹ ਜਿਸ ਵੇਲੇ ਬਾਬਾ ਜੀ ਨੂੰ ਹੁਕਮ ਹੋਇਆ ਵੀ ਤੁਸੀਂ ਇੱਥੇ ਜਾਣਾ, ਜੋ ਲੁਧਿਆਣੇ ਤੋਂ ਸਾਡਾ ਪਿੰਡ ਆ ਕਾਕੋਵਾਲ, ਹਾਂਜੀ, ਉੱਥੋਂ ਉਹਨੂੰ ਕੀ ਆਏ।
ਹਾਂਜੀ। ਕਾਕੋਵਾਲ, ਠੀਕ ਹੈ ਜੀ। ਜੀ।
ਉਹ ਜਿਸ ਵੇਲੇ ਉਹਨੂੰ ਇੱਥੇ ਉਹਨਾਂ ਨੇ ਭੋਰਾ ਬਣਿਆ, ਉੱਥੇ ਭੋਰੇ 'ਚ ਤਪ ਕੀਤਾ ਉਹਨਾਂ ਨੇ।
ਹਾਂਜੀ।
ਅਤੇ ਉਹ ਉਹਨਾਂ ਨੇ ਉਹਨੂੰ ਕਿ ਉੱਥੋਂ ਜਦੋਂ ਪੌੜੀਆਂ ਚੜ੍ਹ ਕੇ ਆਏ ਨਾ ਉੱਪਰ, ਅਤੇ ਉਹ ਮੁੰਸ਼ੀ ਰਾਮ ਨੂੰ ਇੱਥੇ ਸੁਪਨਾ ਆ ਗਿਆ ਵੀ ਸੰਤ ਆ ਰਹੇ, ਵੀ ਪੌੜੀਆਂ ਚੜ੍ਹ ਕੇ ਆਉਂਦੇ ਆ, ਸੋਟੀ ਫੜੀ ਉਹਨਾਂ ਨੇ, ਬਜ਼ੁਰਗ ਹੈਗੇ।
ਹਾਂਜੀ। ਅੱਛਾ ਜੀ। ਹਾਂਜੀ। ਹਾਂਜੀ।
ਉਹ ਜਦੋਂ ਇੱਥੇ ਆਏ, ਇੱਥੇ ਪੁੱਛਿਆ ਉਹਨਾਂ ਨੇ ਕਿ ਮੁੰਡਾ ਭੇਜਿਆ ਵੀ ਦੇਖੋ ਉੱਥੇ ਜਾ ਕੇ ਜੰਗਲ 'ਚ ਗੁਫਾ ਹੈਗੀ।
ਹਾਂਜੀ।
ਆਓ ਪੁੱਛਿਆ ਪਿੰਡ, ਕਹਿੰਦੇ ਜੀ ਗੁਫਾ ਤਾਂ ਹੈਗੀ, ਜੰਗਲ 'ਚ ਕੋਈ ਨਹੀਂ ਜਾਂਦਾ।
ਹਾਂਜੀ।
ਕਹਿੰਦੇ ਚੰਗਾ ਫਿਰ ਤਾਂ ਨਹੀਂ ਜਾਂਦਾ। ਫਿਰ ਆ ਗਏ। ਆ ਕੇ ਫਿਰ ਇੱਥੇ ਰਾਹ ਨਹੀਂ ਸੀਗਾ ਬਿਲਕੁਲ, ਇਹ ਸਾਰਾ ਰਾਹ ਰੋਜ਼ ਜੰਗਲ ਸਾਫ਼ ਕਰਾਇਆ।
ਹਾਂਜੀ। ਠੀਕ ਹੈ ਜੀ।
ਫਿਰ ਉੱਥੇ ਆ ਕੇ ਉਹਨਾਂ ਨੇ ਕਿਹਾ, ਜਦੋਂ ਉੱਥੇ ਆਇਆ ਮੁੰਸ਼ੀ ਰਾਮ, ਇੱਥੇ ਬੈਠੇ ਸੀ ਨਿੰਮ ਥੱਲੇ, ਸੌ ਸਾਲ ਪੁਰਾਣੀ ਨਿੰਮ।
ਉਹ ਸਾਹਮਣੇ।
ਹਾਂਜੀ।
ਹਾਂਜੀ।
ਉਹਨਾਂ ਨੇ ਕਿਹਾ ਵੀ ਆ ਵੀ ਮੁੰਸ਼ੀ ਰਾਮਾ ਆ ਗਿਆ।
ਹਾਂਜੀ।
ਉਹ ਕਹਿੰਦਾ ਬਾਬਾ ਜੀ ਮੈਂ ਮੇਰਾ ਨਾਂ ਕਿਹਨੇ ਦੱਸਿਆ ਤੁਹਾਨੂੰ?
ਹਾਂਜੀ।
ਕਹਿੰਦਾ ਜਿਹੜਾ ਤੈਨੂੰ ਸਮਾਨ ਦੇ ਕੇ ਗਿਆ।
ਹਾਂਜੀ।
ਅਤੇ ਉਹ ਕਹਿੰਦੇ ਇਹਦੇ ਨੂੰ ਕਿ ਅੱਛਾ ਵੇ ਬਾਬਾ ਜੀ, ਜੇ ਤੁਸੀਂ ਮੇਰਾ ਨਾਂ ਦੱਸ ਸਕਦੇ ਹੋ ਤਾਂ ਮੇਰੇ ਸਵਾਲ ਦਾ ਜਵਾਬ ਵੀ ਦਿਓ।
ਹਾਂਜੀ। ਹਾਂਜੀ।
ਕਹਿੰਦੇ ਦੱਸੋ।
ਹਾਂਜੀ।
ਕਹਿੰਦੇ ਮੇਰਾ ਸਵਾਲ ਹੈ ਵੀ ਮਾਂ ਨੂੰ ਮਾਰ ਕੇ ਧੀ ਨਾਲ ਵਿਆਹ ਕਰਿਆ।
ਹਾਂਜੀ।
ਹੁਣ ਇਸ ਗੱਲ ਦਾ ਜਦ ਕਿਸੇ ਨੂੰ ਕਹਿੰਦੇ ਨਾ, ਅਗਲੇ ਨੂੰ ਗੁੱਸਾ ਲੱਗਦਾ ਲੱਗਦਾ ਨਾ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਉਹ ਜਦੋਂ ਉਹਨੇ ਕਿਹਾ, ਉਹ ਹੱਸਣ ਲੱਗ ਪਿਆ। ਕਹਿੰਦਾ ਵਾਹ ਮੁੰਸ਼ੀ ਰਾਮਾ, ਤੇਰਾ ਗੁਰੂ ਚੰਗਾ ਚੰਡਿਆ, ਤੈਨੂੰ ਚੰਗੀ ਸਿੱਖਿਆ ਦੇ ਕੇ ਗਿਆ।
ਹਾਂਜੀ। ਹਾਂਜੀ।
ਕਹਿੰਦਾ ਬਾਬਾ ਜੀ ਦਾ ਮਤਲਬ ਦੱਸੋ।
ਹਾਂਜੀ।
ਕਹਿੰਦੇ ਮੈਂ ਮਨ ਨੂੰ ਮਾਰ ਕੇ ਧੀਰਜ ਦੇ ਨਾਲ ਇਸ ਸਥਾਨ 'ਤੇ ਆਇਆ।
ਹਾਂਜੀ, ਮਨ ਮਾਰਨਾ ਪੈਂਦਾ ਨਹੀਂ ਹੈ ਨਾ।
ਹਾਂ, ਮਨ ਨੂੰ ਮਾਰ ਕੇ ਧੀਰਜ ਨਾਲ ਆਇਆ, ਇਸ ਸਥਾਨ 'ਤੇ ਮੈਂ ਰਹਿਣਾ, ਮੇਰਾ ਪਰਿਵਾਰ ਇੱਥੇ, ਮੇਰੇ ਬੱਚੇ ਰਹਿਣਗੇ ਇੱਥੋਂ।
ਹਾਂਜੀ। ਜੀ। ਜੀ।
ਉਹਨਾਂ ਨੂੰ ਕਿ ਉਹ ਜਿਹੜੇ ਸੰਤ ਦੂਰੋਂ ਦੂਰੋਂ ਵੱਡਾ ਵੱਡਾ ਪੱਥਰ ਲਿਆਉਂਦੇ ਸੀ ਚੱਕ ਕੇ।
ਅੱਛਾ ਜੀ।
ਆਹ ਪੱਥਰ ਜਿਹੜੇ ਉੱਪਰ ਲੱਗੇ ਆ, ਉਹਨਾਂ ਦੇ ਇਕੱਠੇ ਕੀਤੇ, ਉਹ ਚਾਰ ਸੌ ਸਾਲ ਪੁਰਾਣੇ ਪੱਥਰ ਆ।
ਹਾਂਜੀ। ਠੀਕ ਹੈ ਜੀ। ਚਾਰ ਸੌ ਸਾਲ ਪੁਰਾਣੀ ਜੀ।
ਉਹ ਉਹਨਾਂ ਨੇ ਉਹ ਲੈ ਕੇ ਪੱਥਰ ਲਿਆਉਣੇ, ਪੁੱਛਣਾ ਪਿੰਡ ਵਾਲਿਆਂ, ਬਾਬਾ ਜੀ ਤੁਸੀਂ ਜੇ ਕਿਸੇ ਨੇ ਪੱਥਰ ਚੱਕ ਕੇ ਲਿਆਉਂਦੇ ਭਾਰੇ? ਕਹਿੰਦੇ ਇੱਥੇ ਗ੍ਰਸਤੀ ਸੰਤਾਂ ਨੇ ਆ ਕੇ ਰਹਿਣਾ।
ਅੱਛਾ ਜੀ।
ਉਹ ਉਹਦਾ ਨੂੰ ਕਿ ਫਿਰ
ਇਹ ਜਿਹੜੀ ਆ ਗੁਫਾ ਜੀ ਪੱਕੀ ਕੀਤੀ ਹੋਈ ਆ ਹਨਾ, ਇਹ ਮਤਲਬ ਆਰ ਪਾਰ ਸੀਗੀ ਜਿਵੇਂ ਉਹ ਪਹਿਲਾਂ ਵਾਲੀ ਸੀਗੀ?
ਇਹ ਅਸੀਂ ਆਪ ਪੱਕੀ ਕਰਾਈ ਹੈ। ਇਹ ਗੁ ਇਹ ਆਰ ਪਾਰ ਜਾ ਕੇ ਇੱਧਰੋਂ ਬਾਹਰ ਨਿਕਲਦੇ ਆ, ਇੱਧਰੋਂ ਆ ਜਿਹੜੇ ਕੰਧ ਨਾ ਪੱਥਰਾਂ ਦੀ, ਇੱਥੋਂ ਸੀਗੇ, ਐ ਜਾਂਦੀ ਸਿੱਧੀ ਬਾਹਰ।
ਹਾਂਜੀ। ਹਾਂਜੀ। ਅੱਛਾ ਜੀ।
ਉੱਧਰੋਂ ਵੜ ਜਾਓ, ਉੱਧਰੋਂ ਦੀ ਬਾਹਰ ਨਿਕਲ, ਉੱਧਰ ਉੱਪਰ ਜਾਂਦੀ ਸੀ, ਉੱਪਰੋਂ ਦੀ ਇਹ ਗੁਫਾ ਇਹਦਾ ਨੂੰ ਇਹ ਜਾਂਦੀ ਸੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਉਹ ਸਥਾਨ ਹੈ, ਇਹ ਗੁਪਤ ਗੁਫਾ ਮਾਵੇਂ ਇਹ।
ਠੀਕ ਹੈ ਜੀ। ਬਾਬਾ ਜੀ ਨੇ ਹੋਰ ਨਹੀਂ ਦੱਸਿਆ ਜੀ ਆਉਣ ਵਾਲੇ ਟਾਈਮ ਬਾਰੇ ਜੀ, ਮਤਲਬ ਦੁਨੀਆ ਕਿਵੇਂ ਆ ਜੀ?
ਬਾਬਾ
ਆਉ
ਆਉਣ ਵਾਲਾ ਟਾਈਮ ਜਿਹੜਾ ਤੈਨੂੰ ਕਿ ਉਹਨਾਂ ਨੇ ਦੱਸਿਆ ਵੀ ਟਾਈਮ ਤਾਂ ਬਹੁਤ ਆ ਰਿਹਾ ਖਰਾਬ, ਪਰ ਤੁਸੀਂ ਸਿਮਰਨ ਕਰੋ, ਧਿਆਨ ਕਰੋ ਕਰੋ ਸੇਵਾ ਕਰੋ, ਫਿਰ ਤੁਹਾਨੂੰ ਕੁਛ ਨਹੀਂ।
ਹਾਂਜੀ। ਹਾਂਜੀ। ਹਾਂਜੀ।
ਛੇ ਮਹੀਨੇ ਇੱਥੇ ਆ ਕੇ ਰਹਿਣਾ ਪੈਣਾ ਜਦੋਂ ਜੰਗ ਲੱਗੇਗੀ।
ਅੱਛਾ ਜੀ। ਮਤਲਬ ਉਹ ਜੰਗ ਦਾ ਟਾਈਮ ਨਹੀਂ ਦੱਸਿਆ ਜੀ?
ਟਾਈਮ ਨਹੀਂ ਦੱਸਿਆ ਉਹਨਾਂ ਨੇ। ਸਾਡੇ ਕੋਲ ਲਿਖਤ ਪਿਆ ਸਾਰਾ ਕੁਛ, ਕਿਸੇ ਵਰਲਡ 'ਚ ਕਿਸੇ ਸੰਤ ਨੇ ਕੋਈ ਇਹਨੂੰ ਕਿਤੇ ਨਾ ਲਿਖਿਆ ਕਿਤੇ।
ਮਤਲਬ ਹੈ ਸਮਾਂ ਖਰਾਬ ਅੱਗੇ। ਅੱਛਾ ਜੀ। ਜੀ।
ਸਾਡੇ ਕੋਲ ਸਾਰਾ ਕੁਛ ਇਹ ਤੋਂ ਜੜ ਤੱਕ, ਨਿਸ਼ਾਨ ਸਾਹਿਬ ਜੋ ਵੀ ਉੱਪਰ ਲੱਗਿਆ, ਨਿਸ਼ਾਨ ਸਾਹਿਬ ਉੱਪਰ ਪੰਚਰੰਗਾ ਉੱਪਰ ਲੱਗਾ ਹੈ।
ਹਾਂਜੀ ਹਾਂਜੀ ਬਿਲਕੁਲ ਜੀ। ਜੀ।
ਇਹ ਗੁਫਾ ਇੱਧਰ ਪੌੜੀਆਂ ਜਾ ਕੇ ਉੱਪਰ ਜਾ ਕੇ ਲੱਗਾ ਗੁਫਾ ਦੇ ਉੱਪਰ।
ਉੱਪਰ, ਠੀਕ ਹੈ ਜੀ। ਹਾਂਜੀ। ਹਾਂਜੀ।
ਇਹ ਸਾਰਾ ਕੁਛ ਉਹਨਾਂ ਨੇ ਲਿਖਤ ਹੈ।
ਠੀਕ ਹੈ ਜੀ।
ਹਾਂ, ਇਹ ਉਹਨਾਂ ਦੀ ਕਮਾਈ ਹੈ।
ਛੇ ਮਹੀਨਿਆਂ ਦਾ ਜਿਵੇਂ ਕਹਿੰਦੇ ਸੀ ਵੀ ਰਾਸ਼ਨ ਪਾ ਕੇ ਰੱਖ ਲਓ, ਸੰਤ ਦੱਸਦੇ, ਉਹ ਗੱਲ ਸੱਚ ਹੈ ਜੀ ਵੀ ਆ ਸਕਦਾ ਇਹ ਸਮਾਂ?
ਹਾਂ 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 ਟਾਈਮ ਆਏਗਾ।
ਪਰ ਹਜੇ ਪੱਕਾ ਪਤਾ ਨਹੀਂ ਗਾ, ਜਿਵੇਂ ਹੁਣ ਦੱਸ ਰਿਹਾ ਵੀ ਭਾਈ ਪੱਚੀ ਖਰਾਬ ਆ, ਛੱਬੀ ਸਾਲ।
ਛੇ ਮਹੀਨੇ ਦਾ ਹੁਣ ਹੋ ਹੀ ਗਿਆ, ਕਰੋਨਾ ਦੇ ਵਿੱਚ ਆ ਹੀ ਗਿਆ।
ਹਾਂਜੀ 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 ਹਾਂਜੀ।
ਛੇ ਮਹੀਨੇ ਕਰੋਨਾ ਲਾ ਹੀ ਦਿੱਤੇ ਫਿਰ।
ਹਾਂਜੀ ਹਾਂਜੀ ਹਾਂਜੀ। ਮਤਲਬ ਇਹੋ ਜਿਹੇ ਸਮੇਂ ਆ ਸਕਦੇ ਆ ਵੀ ਰਾਸ਼ਨ ਪਾਣੀ ਇਕੱਠਾ ਕਰਕੇ ਰੱਖਣਾ ਚਾਹੀਦਾ।
ਹਾਂਜੀ ਹਾਂ, ਟਾਈਮ ਇਕੱਠਾ ਕਰਕੇ ਰੱਖਣਾ ਆਪਾਂ।
ਠੀਕ ਹੈ ਜੀ।
ਇਹ ਇਹਨੂੰ ਟਾਈਮ ਇੱਦਾਂ ਦਾ ਆਉਣਾ ਵੀ ਕੋਈ ਦੁਨੀਆ ਕੋਈ ਕਿਤੇ ਪਰਲੋ ਨਹੀਂ ਆਉਣੀ, ਕੋਈ ਕੁਝ ਨਹੀਂ ਹੋਣਾ।
ਜੀ। ਹਾਂਜੀ। ਜੀ।
ਇਹ ਉੱਦਾਂ ਹੀ ਇਹਦੇ ਕਿ ਲੋਕਾਂ ਨੂੰ ਡਰਾਉਂਦੇ ਆ।
ਠੀਕ ਹੈ ਜੀ।
ਜਿਹੜਾ ਕਹਿੰਦੇ ਇੱਥੇ ਸਾਡੇ ਕੋਲ ਸਾਰਾ ਕੁਛ ਲਿਖਤ ਹੈ।
ਹਾਂਜੀ।
ਉਹਨਾਂ ਨੇ ਤਾਂ ਬਿਲਕੁਲ ਕੱਲੀ ਕੱਲੀ ਚੀਜ਼ ਲਿਖੀ ਆ, ਕੋਈ ਇਹਦੇ ਨੂੰ ਕਿ ਨਹੀਂ ਕਰ ਸਕਦਾ। ਹੁਣ ਹਿੰਦੁਸਤਾਨ ਦਾ ਨਾਮ ਬਦਲ ਜਾਏਗਾ, ਹਿੰਦੁਸਤਾਨ ਦੀ ਰਾਜਧਾਨੀ ਬਦਲ ਜਾਏਗੀ।
ਅੱਛਾ ਜੀ, ਰਾਜਧਾਨੀ ਦੱਸਿਆ ਜੀ ਉਹਨਾਂ ਨੇ ਕੁਛ?
ਹਾਂ ਹਾਂਜੀ, ਨਵਾਂ ਚੰਡੀਗੜ੍ਹ।
ਨਵਾਂ ਚੰਡੀਗੜ੍ਹ ਜੀ।
ਹਾਂਜੀ, ਹਿੰਦੁਸਤਾਨ ਦੀ ਰਾਜਧਾਨੀ ਬਦਲ ਜਾਏਗੀ।
ਜੀ। ਜੀ।
ਹਿੰਦੁਸਤਾਨ ਦਾ ਨਾਮ ਹੈਗਾ ਮੋਕਸਤਾਨ। ਉਹਨਾਂ ਨੇ ਪਹਿਲੇ ਲਿਖ ਦਿੱਤਾ ਵੀ ਵੱਡੇ ਸਟੇਸ਼ਨ ਦੇ ਲਾਗੇ ਵੱਡੇ ਵੱਡੇ ਗੋਦਾਮ ਹੋਣਗੇ, ਉਹਦੇ ਵਿੱਚ ਜੋ ਵੀ ਇੱਥੇ ਬਣੇਗਾ ਉਹ ਸਾਰਾ ਉਹਨਾਂ 'ਚ ਜਮ੍ਹਾਂ ਹੋਏਗਾ ਗੌਰਮੈਂਟ ਦੇ ਖਜ਼ਾਨੇ 'ਚ।
ਮੁੱਖ ਸਥਾਨ। ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਉਹ ਗੌਰਮੈਂਟ ਤੁਹਾਡਾ ਰਾਸ਼ਨ ਕਾਰਡ ਬਣੇਗਾ, ਉਸ ਕਾਰਡ 'ਤੇ ਤੁਹਾਨੂੰ ਮਿਲੇਗਾ। ਉਹ ਕਾਰਡ ਤੁਹਾਡੇ ਕੋਲ ਆ, ਜਿਹੜੀ ਚੀਜ਼ ਮਰਜ਼ੀ ਲਓਗੇ ਤੁਸੀਂ, ਤੇਲ ਪਾਉਣਾ ਅਤੇ ਕਿਲੋਮੀਟਰ ਲਿਖ ਲਓ, ਬਸ ਚਲੇ ਜਾਓ।
ਹਾਂਜੀ।
ਤੁਹਾਨੂੰ ਪੈਸੇ ਨਹੀਂ ਪੈਸੇ ਨਹੀਂ ਹੋਣਗੇ ਤੁਹਾਡੇ ਕੋਲ।
ਉਹ ਉਹ ਬਣ ਗਿਆ ਜੀ, ਹੋ ਗਿਆ ਹੈ ਨਾ ਜੀ, ਚੱਲੀ ਜਾਂਦਾ। ਉਹ ਕ੍ਰੈਡਿਟ ਕਾਰਡ ਹੋ ਗਏ, ਜਿਵੇਂ ਡੈਬਿਟ ਕਾਰਡ ਹੋ ਗਏ।
ਹਾਂ ਵੀ ਪੈਸੇ ਪੈਸੇ ਨਹੀਂ ਹੋਣਗੇ, ਬਸ ਉਹ ਹਾਂ ਬਸ ਉਹ ਸਾਰਾ ਉਹਨਾਂ ਨੇ ਪਹਿਲੇ ਇਹ ਉੱਨੀ ਸੌ ਸੱਠ 'ਚ ਉਹਨਾਂ ਨੇ ਇੱਥੇ ਲਿਖਤਾ, ਬੋਰਡ ਉੱਪਰ ਲੱਗਾ।
ਹਾਂਜੀ, ਡਿਜੀਟਲ ਜ਼ਮਾਨਾ ਆ ਗਿਆ। ਲਿਖਤਾ ਸੀ। ਇੱਕ ਤੁਸੀਂ ਉਹ ਲਿਖਿਆ ਹੋਵੇ ਦੁਨੀਆ, ਫਿਲਮੀ ਦੁਨੀਆ ਦੱਸਿਆ ਸੀਗਾ।
ਉਹ ਹਾਂ ਹਾਂ ਉਹ ਵੀ ਦੱਸਿਆ, ਉਹ ਵੀ ਲੱਗਿਆ ਅੰਦਰ।
ਹਾਂਜੀ। ਹਾਂਜੀ।
ਉਹਨਾਂ ਨੇ ਇਹ ਵੀ ਇਹ ਲਿਖਿਆ ਇੱਕੀਵੀਂ ਸਦੀ ਦੇ ਵਿੱਚ ਧਰਮ ਅਤੇ ਸਿਆਸਤ ਇਕੱਠੀ ਹੋ ਜਾਏਗੀ।
ਹਾਂਜੀ।
ਹੁਣ ਧਰਮ ਅਤੇ ਸਿਆਸਤ ਇਕੱਠੀ ਹੋ ਗਈ ਨਾ।
ਇਕੱਠੀ ਹੋ ਗਈ ਜੀ।
ਹਾਂ, ਉਹਨਾਂ ਨੇ ਸਾਰਾ ਕੁਛ ਲਿਖਤ ਕਰਕੇ ਉਹ ਮਤਲਬ ਕੋਈ ਇਹ ਇਹ ਨਹੀਂ ਇਹਨੂੰ ਕਿ ਉਹਨਾਂ ਨੇ ਸਾਰਾ ਕੁਛ ਇੱਦਾਂ ਦੇ ਸੰਤ ਦੁਨੀਆ 'ਤੇ ਨਾ ਆਏ ਆ ਨਾ ਆਉਣੇ ਆ।
ਅੱਛਾ ਜੀ। ਲਿਖਿਆ ਹੋਇਆ। ਹਾਂਜੀ।
ਹੁਣ ਤੁਸੀਂ ਇੱਥੇ ਆਏ ਆ, ਤੁਹਾਡੇ ਪਿਛਲੇ ਕਰਮ ਖਤਮ ਹੋ ਗਏ, ਜੋ ਚੰਗੇ ਮਾੜੇ ਸਾਰੇ ਨਵੇਂ ਸ਼ੁਰੂ ਹੋਣੇ ਆ ਅੱਜ।
ਸਾਰੇ। ਜੀ, ਅੱਜ ਤੋਂ।
ਹਾਂ, ਇਹ ਉਹ ਸਥਾਨ ਹੈ, ਇਹ ਉਹ ਸਥਾਨ ਹੈ।
ਇਹ ਮਤਲਬ ਇਹ ਉਹ ਸਥਾਨ ਹੈ ਜੀ।
ਇੱਦਾਂ ਦਾ ਸਥਾਨ ਦੁਨੀਆ 'ਚ ਨਹੀਂ ਹੈਗਾ ਕਿਤੇ ਵੀ।
ਠੀਕ ਹੈ ਜੀ।
ਇੱਥੇ ਸਿਰਫ ਸਾਨੂੰ ਹੁਣ ਕੋਈ ਮਤਲਬ ਸਹੂਲਤ ਨਹੀਂ ਹੈਗੀ, ਅਸੀਂ ਆਪਣੇ ਕੋਲੋਂ ਜੋ ਕਰਦੇ ਹਾਂ।
ਠੀਕ ਹੈ ਜੀ। ਬਾਕੀ ਬਾਬਾ ਜੀ ਇੱਕ ਨੰਬਰ ਬੋਲਿਓ, ਮੈਂ ਵੀ ਲਿਖ ਕੇ ਪਾ ਦੂੰਗਾ ਤੁਹਾਡਾ ਨੰਬਰ।
ਕੋਈ ਮੇਰਾ ਨੰਬਰ ਹੈਗਾ ਜੀ double nine double eight four two five three nine two,
ਹਾਂਜੀ। ਹਾਂਜੀ। ਜੀ। ਜੀ। ਇੱਕ ਵਾਰੀ ਪੰਜਾਬੀ 'ਚ ਵੀ ਬੋਲ ਦਿਓ, ਕਈ ਵਾਰੀ ਆਪਣੇ ਮਤਲਬ ਅੰਗਰੇਜ਼ੀ ਨੇ।
ਨੜਿਨਵੇਂ ਅਠਾਸੀ ਬਿਆਲੀ ਤਰਵੰਜਾ ਬਾਨਵੇਂ, ਇਹ ਮੇਰਾ ਨੰਬਰ ਹੈ।
ਜੀ। ਬਿਲਕੁਲ ਜੀ। ਬਾਕੀ ਬਾਬਾ ਜੀ ਇੱਥੇ ਹੁੰਦੇ ਆ।
ਕੋਈ ਵੀ ਇਹਦੇ ਨੂੰ ਕੀ ਹੋਏ ਇੱਥੇ ਜਦੋਂ ਵੀ ਮਰਜ਼ੀ ਇਹਦੇ ਨੂੰ ਕਿ ਆ ਸਕਦੇ ਆ।
ਹਾਂਜੀ। ਬਿਲਕੁਲ ਜੀ।
ਲੋਕੀ ਇਹਦੇ ਨੂੰ ਕਿ ਜਾਂਦੇ ਡਾਕਟਰ ਕੋਲ ਜਾਂਦੇ ਨਾ ਵੀ ਆਹ ਕਰਦੇ, ਮੈਂ ਟੈਲੀਫੋਨ ਦੇ ਉੱਤੇ ਹੱਲ ਕਰਦਾ ਅਗਲੇ ਦਾ।
ਜੀ। ਅੱਛਾ ਜੀ। ਠੀਕ ਹੈ ਜੀ।
ਇਹ ਨਹੀਂ ਤੁਸੀਂ ਮੈਨੂੰ ਕਿਤੇ ਕਿਸੇ ਮੁਲਕ 'ਚੋਂ ਟੈਲੀਫੋਨ ਕਰੋ, ਕੋਈ ਤੁਹਾਡਾ ਕੋਈ ਤੁਹਾਨੂੰ ਕੋਈ ਹੈਗਾ ਕੋਈ ਕੋਈ ਤਕਲੀਫ ਹੈ, ਕੋਈ ਕੁਛ ਹੈ, ਟੈਲੀਫੋਨ 'ਤੇ ਹੱਲ ਬਸ।
ਹਾਂਜੀ। ਜੀ। ਜੀ। ਜੀ, ਬਿਲਕੁਲ ਜੀ। ਸੋ ਬਹੁਤ ਬਹੁਤ ਧੰਨਵਾਦ ਬਾਬਾ ਜੀ, ਤੁਸੀਂ ਸਮਾਂ ਦਿੱਤਾ।
ਇਹ ਉਹ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।